ਕੇ ਮਸਲਾ ਜਾਂ ਫਿਰ ਪੱਖ ਸੁਣਾਇਆ ਗਿਆ ਸੀ, ਤਾਂ ਉਸ ਦੇ ਮੱਦੇਨਜ਼ਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੀ ਨੰਗਲ ਡੈਮ ਦੇ ਉੱਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਜੀ ਹਾਂ, ਹੁਣ ਮੁੱਖ ਮੰਤਰੀ bhagwant mann, ਪੰਜਾਬ ਸਰਕਾਰ, ਮਾਨ ਸਰਕਾਰ ਹੁਣ ਤਿੱਖੇ ਤੇਵਰ ਦੇ ਵਿੱਚ ਨੇ, ਕਿਉਂਕਿ ਹੁਣ ਉਹਨਾਂ ਦੇ ਵੱਲੋਂ ਜਿਹੜੀ ਪੰਜਾਬ ਦੇ ਪਾਣੀ ਦੀ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਸਾਡੇ ਕੋਲ ਵਾਧੂ ਨਹੀਂ ਹੈਗੀ ਕਿ ਅਸੀਂ ਹੋਰ ਸੂਬਿਆਂ ਨੂੰ ਦੇ ਦਈਏ, ਕਿਉਂਕਿ ਪੰਜਾਬ ਦੇ ਕੋਲ ਪਹਿਲਾਂ ਹੀ ਪਾਣੀ ਦੀ ਵਰਤੋਂ ਜਿਹੜੀ ਕਰਨ ਦੇ ਵਿੱਚ ਪੰਜਾਬ ਦੇ ਕੋਲ ਪਾਣੀ ਬਹੁਤ ਘੱਟ ਹੈ, ਕਿਉਂਕਿ ਪੰਜਾਬ ਦਾ ਪਾਣੀ ਪਹਿਲਾਂ ਹੀ ਬਹੁਤ ਡੂੰਘਾ ਹੋ ਚੁੱਕਿਆ ਹੈ। ਇਸ ਲਈ ਪੰਜਾਬ ਦੇ ਵਿੱਚ ਮੁੱਖ ਮੰਤਰੀ bhagwant mann ਦੇ ਵੱਲੋਂ ਜਿੱਥੇ ਹਰ ਇੱਕ ਖੇਤਰ ਨੂੰ ਨਹਿਰੀ ਪਾਣੀ ਲਾਉਣ ਦੇ ਲਈ ਜਿੱਥੇ ਵਾਅਦਾ ਕੀਤਾ ਜਾ ਰਿਹਾ ਸੀ, ਤੇ ਉੱਥੇ ਹੁਣ ਬੀ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਹਰਿਆਣਾ ਨੂੰ ਪਚਾਸੀ ਸੌ ਕਿਊਸਿਕ ਪਾਣੀ ਦੇਣ ਦਾ ਜਿਹੜਾ ਫੈਸਲਾ ਲਿਆ ਗਿਆ ਸੀ, ਉਸ ਦੇ ਵਿਰੋਧ ਦੇ ਵਿੱਚ ਹੁਣ ਕਿਤੇ ਨਾ ਕਿਤੇ ਦੋਨੇ ਸੂਬੇ ਆਹਮੋ ਸਾਹਮਣੇ ਨੇ। ਇਸ ਵਕਤ ਅਸੀਂ ਨਰਵਾਣਾ ਬ੍ਰਾਂਚ ਹਰਿਆਣਾ ਦੇ ਵਿੱਚ ਮਲੋਰ ਹੈੱਡ ਦੇ ਉੱਤੇ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪਾਣੀ ਦੇ ਮਸਲੇ ਨੂੰ ਲੈ ਕੇ ਇਹ ਨਹਿਰ ਹੈ ਜਿਹੜੀ ਪੰਜ ਹਰਿਆਣੇ ਦੇ ਵਿੱਚ ਪਾਣੀ ਨੂੰ ਪਾਣੀ ਜਿਸ ਦੇ ਰਾਹੀਂ ਜਾ ਰਿਹਾ ਹੈ ਤੇ ਇਸ ਦੇ ਰਾਹੀਂ ਉਹ ਸਿੰਚਾਈ ਦੇ ਲਈ ਵਰਤਦੇ ਨੇ। ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਕੀਤਾ ਗਿਆ ਕਿ ਪੰਜਾਬ ਦਾ ਡਾਇਰੈਕਟਰ ਜਿਹੜਾ ਭਾਖੜਾ ਡੈਮ ਤੋਂ ਤਬਦੀਲ ਕਰ ਦਿੱਤਾ ਗਿਆ, ਕਿਉਂਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਲਈ ਫੈਸਲੇ ਨੂੰ ਲਾਗੂ ਕਰਵਾਉਣ ਦੇ ਲਈ ਬੀਤੀ ਰਾਤ ਭਾਖੜਾ ਡੈਮ ਦੇ ਡਾਇਰੈਕਟਰ ਜਿਹੜੇ ਨੇ ਆਕਾਸ਼ਦੀਪ ਸਿੰਘ ਨੂੰ ਟਰਾਂਸਫਰ ਕਰ ਦਿੱਤਾ ਹੈ ਅਤੇ ਉਸ ਦੀ ਥਾਂ ਦੇ ਉੱਤੇ ਸੰ ਹਰਿਆਣਾ ਦੇ ਸੰਜੀਵ ਕੁਮਾਰ ਨੂੰ ਹੁਣ ਡਾਇਰੈਕਟਰ ਵਾਟਰ ਰੈਗੂਲੇਸ਼ਨ ਲਗਾ ਦਿੱਤਾ ਗਿਆ ਹੈ, ਤਾਂ ਜੋ ਵਾਧੂ ਪਾਣੀ ਛੱਡਣ ਦੇ ਰਸਤੇ ਦੇ ਵਿੱਚ ਕੋਈ ਰੁਕਾਵਟ ਨਾ ਆਵੇ। ਤੁਹਾਨੂੰ ਦੱਸ ਦਈਏ ਕਿ ਆਕਾਸ਼ਦੀਪ ਸਿੰਘ ਪੰਜਾਬ ਦੇ ਇੰਡੈਂਟ ਦੇ ਆਧਾਰ ਦੇ ਉੱਤੇ ਹੀ ਹਰਿਆਣਾ ਨੂੰ ਵਾਧੂ ਪਾਣੀ ਛੱਡਣ ਦੇ ਲਈ ਅੜ ਗਏ ਸੀ। ਸੰਜੀਵ ਕੁਮਾਰ ਇਸ ਤੋਂ ਪਹਿਲਾਂ ਡਾਇਰੈਕਟਰ ਡੈਮ ਸੇਫਟੀ ਦੇ ਵਜੋਂ ਤੈਨਾਤ ਸੀ। ਸੰਜੀਵ ਕੁਮਾਰ ਦੀ ਥਾਂ ਦੇ ਉੱਤੇ ਹੁਣ ਪੰਜਾਬ ਦੇ ਆਕਾਸ਼ਦੀਪ ਸਿੰਘ ਨੂੰ ਲਗਾ ਦਿੱਤਾ ਗਿਆ ਤੇ ਬੀ ਬੀ ਐਮ ਬੀ ਨੇ ਜਾਰੀ ਹੁਕਮਾਂ ਦੇ ਵਿੱਚ ਕਿਹਾ ਗਿਆ ਕਿ ਆਕਾਸ਼ਦੀਪ ਸਿੰਘ ਦੀ ਬੇਨਤੀ ਤੇ ਹੀ ਇਹ ਤਬਾਦਲਾ ਸੀ ਜਿਹੜਾ ਕੀਤਾ ਗਿਆ ਹੈ, ਜਦੋਂ ਕਿ ਆਕਾਸ਼ਦੀਪ ਸਿੰਘ ਨੇ ਲੰਘੀ ਰਾਤ ਕਰੀਬ ਪੌਣੇ ਬਾਰਾਂ ਵਜੇ ਬੀ ਬੀ ਐਮ ਬੀ ਨੂੰ ਈਮੇਲ ਜ਼ਰੀਏ ਕਿਹਾ ਸੀ ਕਿ ਉਹਨਾਂ ਨੇ ਤਾਂ ਅਜਿਹੀ ਕੋਈ ਬੇਨਤੀ ਕੀਤੀ ਹੀ ਨਹੀਂ। ਅਤੇ ਪੰਜਾਬ ਦੇ ਮੁੱਖ ਇੰਜੀਨੀਅਰ ਨੇ ਬੀ ਬੀ ਐਮ ਬੀ ਨੂੰ ਪੱਤਰ ਲਿਖਿਆ ਹੈ ਕਿ ਨਵੇਂ ਤੈਨਾਤ ਕੀਤੇ ਗਏ ਸੰਜੀਵ ਕੁਮਾਰ ਕੋਲ ਡੈਮ ਸੇਫਟੀ ਦਾ ਹੀ ਤਜਰਬਾ ਹੈ, ਜਦੋਂ ਕਿ ਉਸ ਕੋਲ ਵਾਟਰ ਰੈਗੂਲੇਸ਼ਨ ਦਾ ਕੋਈ ਤਜਰਬਾ ਨਹੀਂ ਹੈ। ਉਹਨਾਂ ਦੀ ਮੰਗ ਇਹ ਹੈ ਕਿ ਤ- ਜਿਹੜਾ ਤਬਾਦਲਾ ਸੀ ਫੌਰੀ ਰੱਦ ਕੀਤਾ ਜਾਵੇ। ਪਰ ਤੁਹਾਨੂੰ ਅਸੀਂ ਜਿਹੜੀ ਤਸਵੀਰ ਦਿਖਾ ਰਹੇ ਹਾਂ ਤੇ ਇਹ ਮਲੋਰ ਹੈੱਡ ਤੋਂ ਨਰਵਾਣਾ ਬ੍ਰਾਂਚ ਦੀ ਹੈ, ਜਿੱਥੋਂ ਸਿੰਚਾਈ ਦੇ ਲਈ ਇੱਕ ਤਾਂ ਨਰਵਾਣਾ ਬ੍ਰਾਂਚ ਦੇ ਰਾਹੀਂ ਪਾਣੀ ਜਾ ਰਿਹਾ, ਬਾਕੀ ਜਿਹੜਾ ਨਰਵਾਣਾ ਬ੍ਰਾਂਚ ਦੇ ਵਿੱਚ ਜਿਹੜਾ ਹਰਿਆਣੇ ਦੇ ਵਿੱਚ ਪਾਣੀ ਆ ਰਿਹਾ, ਉਸ ਦੇ ਵਿੱਚੋਂ ਹੀ ਹਰਿਆਣਾ ਦੇ ਵਿੱਚੋਂ ਹਰਿਆਣਾ ਵਾਲੇ ਕੁਝ ਕਿਊਸਿਕ ਪਾਣੀ ਚੱਕ ਕੇ ਇਸ ਨੂੰ, ਜਿਹੜੀ ਤਸਵੀਰਾਂ ਤੁਸੀਂ ਇੱਧਰ ਵੇਖ ਰਹੇ ਹੋ ਕਿ ਜਿਹੜੇ ਫਾਟਕ ਲੱਗੇ ਹੋਏ ਨੇ, ਇਹ ਪਾਣੀ ਇੱਥੋਂ ਹੁਣ ਐਸ ਵਾਈ ਐਲ ਦੇ ਵਿੱਚ ਜਾ ਰਿਹਾ। ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਅੱਗੇ ਤਸਵੀਰਾਂ ਜਿਹੜੀਆਂ ਇੱਥੋਂ ਪਾਣੀ ਐਸ ਵਾਈ ਐਲ ਦੇ ਵਿੱਚ ਜਾ ਕੇ ਅੱਗੇ ਸਿੰਚਾਈ ਦੇ ਲਈ ਜਿਹੜਾ ਪਾਣੀ ਇਹਨਾਂ ਦੇ ਵੱਲੋਂ ਵਰਤਿਆ ਜਾ ਰਿਹਾ ਹੈ, ਕਿਉਂਕਿ ਇਹ ਦੂਜੇ ਪਾਸੇ ਇੱਕ ਪਾਸੇ ਨਰਵਾਣਾ ਬ੍ਰਾਂਚ ਹੈ ਜਿਹੜੀ ਨਹਿਰ ਹੈ ਨਰਵਾਣਾ ਨਹਿਰ, ਤੇ ਦੂਜੇ ਪਾਸੇ ਜਿਹੜੀ ਨਹਿਰ ਹੈ ਇਹ ਐਸ ਵਾਈ ਐਲ ਨਹਿਰ ਹੈ। ਕਿਉਂਕਿ ਤੁਸੀਂ ਸੋਚ ਰਹੇ ਹੋਵੋਗੇ ਕਿ ਪੰਜਾਬ ਦੇ ਵਿੱਚ ਤਾਂ ਜਿਹੜੀ ਐਸ ਵਾਈ ਐਲ ਨਹਿਰ ਹੈ ਉਹ ਬਿਲਕੁਲ ਸੁੱਕੀ ਪਈ ਹੈ, ਉਹ ਉਹਦੇ ਵਿੱਚ ਕਿੱਕਰਾਂ ਨੇ, ਦਰਖਤ ਖੜ੍ਹੇ ਨੇ, ਬਹੁਤ ਝਾੜ ਹੋਇਆ ਪਿਆ ਨਾ, ਝੁੰਡ ਖੜ੍ਹੇ ਨੇ, ਪਰ ਇੱਥੇ ਸਾਫ਼ ਪਾਣੀ, ਹਰਾ ਪਾਣੀ ਦੇਖੋ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ।
ਜਿਵੇਂ ਪਹਾੜਾਂ ਦੇ ਵਿੱਚ ਹੁੰਦਾ ਕਿ ਇਹ ਪਾਣੀ ਕਿਵੇਂ ਵਗ ਰਿਹਾ, ਕਿਉਂਕਿ ਇਸ ਦੇ ਵਿੱਚੋਂ ਹੀ ਕੁਝ ਕਿਊਸਿਕ ਪਾਣੀ ਚੱਕ ਕੇ ਇਹਨਾਂ ਦੇ ਵੱਲੋਂ ਅੱਗੇ ਖੇਤੀ ਦੇ ਲਈ, ਸਿੰਚਾਈ ਦੇ ਲਈ, ਆਪਣੇ ਜਿਹੜੇ ਦੂਜੇ ਪਾਸੇ ਖੇਤਾਂ ਦੇ ਵਿੱਚ ਸੂਇਆਂ ਦੇ ਰਾਹੀਂ ਪਹੁੰਚਾਇਆ ਜਾ ਰਿਹਾ ਤੇ ਪੀਣ ਦੇ ਲਈ ਵੀ ਇੱਥੋਂ ਵਰਤਿਆ ਜਾ ਰਿਹਾ। ਤੇ ਇਸ ਪਾਣੀ ਨੂੰ ਲੈ ਕੇ ਇਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਜਿਸ ਤਰ੍ਹਾਂ ਹਰਿਆਣਾ ਦੇ ਖੇਤਾਂ ਦੇ ਵਿੱਚ ਜਿੱਥੇ ਪਾਣੀ ਦੀ ਗੱਲ ਗੱਲ ਹੈ, ਕਿਉਂਕਿ ਪ ਹਰਿਆਣਾ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਜਿਹੜਾ ਪਾਣੀ ਹੈ ਉਹ ਬਹੁਤ ਘੱਟ ਹੈ, ਸਾਨੂੰ ਪਾਣੀ ਦੀ ਲੋੜ ਹੈ। ਉਸ ਦੇ ਹੀ ਮੱਦੇਨਜ਼ਰ ਹੁਣ ਉਹਨਾਂ ਦੇ ਵੱਲੋਂ ਵੀ ਇਹ ਗੱਲ ਰੱਖੀ ਗਈ ਹੈ ਕਿ ਹੁਣ ਸਾਨੂੰ ਪਚਾਸੀ ਸੌ ਕਿਊਸਿਕ ਪਾਣੀ ਦਿੱਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਇਹ ਨਹਿਰ ਐਸ ਵਾਈ ਐਲ ਨਹਿਰ, ਜਿੱਥੇ ਸੁੱਕੀ ਨਹਿਰ ਪਈ ਹੈ, ਅਤੇ ਇਹ ਨਹਿਰ ਪੰਜਾਬ ਦੇ ਵਿੱਚ ਹੀ ਤੁਸੀਂ ਜਦੋਂ ਦੇਖੋਗੇ ਤਾਂ ਪੰਜਾਬ ਦੇ ਲੋਕ ਹੁਣ ਇਹ ਗੱਲ ਦੇ ਉੱਤੇ ਅੜੇ ਹੋਏ ਨੇ। ਉਹਨਾਂ ਦੇ ਵੱਲੋਂ ਸਰਕਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਖੇਤਰ ਤੱਕ ਇਸ ਨਹਿਰ ਨੂੰ ਚਾਲੂ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਪੰਜਾਬ ਦੇ ਕਿਸਾਨੀ ਦੇ ਲਈ, ਪੰਜਾਬ ਦੇ ਖੇਤਾਂ ਦੇ ਲਈ, ਪੰਜਾਬ ਦੇ ਜਿਹੜੇ ਡੂੰਘੇ ਹੋ ਚੁੱਕੇ ਐਸ ਵਾਈ ਐਲ ਦੇ ਨੇੜੇ ਪਿੰਡ ਨੇ ਜਾਂ ਫਿਰ ਇਲਾਕੇ ਨੇ, ਖੇਤ ਨੇ, ਉਹਨਾਂ ਦੇ ਵਿੱਚ ਜਿਹੜਾ ਨੀਚੇ ਪਾਣੀ ਜਾ ਚੁੱਕਿਆ ਉਹਦਾ ਵੀ ਪੱਧਰ ਜਿਹੜਾ ਉੱਚੇ ਆ ਸਕਦਾ ਹੈ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਇਹ ਗੱਲਬਾਤ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ, ਉੱਥੋਂ ਲਾ ਕੇ ਸੂਏ ਦੇ ਰਾਹੀਂ ਅੱਗੇ ਭੇਜਿਆ ਜਾਂਦਾ ਤਾਂ ਅੱਗੇ ਕੁਝ ਕਿਊਸਿਕ ਪਾਣੀ ਫਿਰ ਅੱਗੇ ਛੱਡਿਆ ਜਾਂਦਾ, ਤਾਂ ਇਸ ਤਰ੍ਹਾਂ ਐਸ ਵਾਈ ਐਲ ਨਹਿਰ ਨੂੰ ਵੀ ਹਰਿਆਣਾ ਦੇ ਵੱਲੋਂ ਵਰਤਿਆ ਜਾ ਰਿਹਾ ਹੈ। ਤੇ ਹੁਣ ਵੇਖਣਾ ਤੇ ਬੇਹੱਦ ਖਾਸ ਹੀ ਹੋਵੇਗਾ ਕਿ ਜੋ ਹੁਣ ਮੁੜ ਪੰਜਾਬ ਦੇ ਪਾਣੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਪੰਜਾਬ ਦੇ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਸੱਚਮੁੱਚ ਪੰਜਾਬ ਦਾ ਪਾਣੀ ਹਰਿਆਣਾ ਖੋਹਣ ਦੀ ਕੋਸ਼ਿਸ਼ ਕਰ ਰਿਹਾ ਜਾਂ ਫਿਰ ਨਹੀਂ। ਇਸ ਦੇ ਬਾਬਤ ਹੁਣ ਜਿਸ ਤਰ੍ਹਾਂ ਦੀ ਖਿੱਚੋਤਾਣ ਚੱਲ ਪਈ ਹੈ ਤੇ ਹੁਣ ਬੀਜੇਪੀ ਦੇ ਖਿਲਾਫ ਮੁੱਖ ਮੰਤਰੀ bhagwant mann ਨਿੱਤਰ ਕੇ ਸਾਹਮਣੇ ਆ ਗਏ ਨੇ ਕਿ ਹੁਣ ਜਿਸ ਤਰ੍ਹਾਂ ਸੁਰੱਖਿਆ ਵਧਾ ਦਿੱਤੀ ਗਈ ਹੈ ਨੰਗਲ ਡੈਮ ਦੀ ਜਾਂ ਫਿਰ ਉੱਥੇ ਕੀ ਕੁਝ ਹੋਵੇ ਖਿੱਚੋਤਾਣ, ਕਿਉਂਕਿ ਇਸ ਵਕਤ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਪਾਣੀ ਦੀ ਜੰਗ ਨੂੰ ਲੈ ਕੇ ਦੇਖਿਆ ਜਾਵੇ ਤਾਂ ਦੂਜੇ ਪਾਸੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਅਸਲ ਦੇ ਵਿੱਚ ਇਹ ਜਿਹੜਾ ਮੁੱਦਾ ਹੁਣ ਚੱਕਿਆ ਜਾ ਰਿਹਾ ਕੀ ਸਹੀ ਕੀਤਾ ਜਾ ਰਿਹਾ? ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਜੋ ਕੁਝ ਘਟਨਾਕ੍ਰਮ ਵਾਪਰੇ ਨੇ ਪਿਛਲੇ ਸਮੇਂ ਦੇ ਵਿੱਚ, ਉਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਅਨੇਕਾਂ ਸਵਾਲ ਖੜ੍ਹੇ ਹੋਏ ਨੇ, ਭਾਵੇਂ ਕਿਸਾਨੀ ਮਸਲੇ ਦੀ ਗੱਲ ਕਰ ਲਈਏ ਜਾਂ ਫਿਰ ਜਿਸ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਤੇ ਮੋਰਚੇ ਲੱਗੇ ਹੋਏ ਸੀ ਤਾਂ ਉੱਥੇ ਜੋ ਕੁਝ ਵਾਪਰਿਆ ਉਹਨੂੰ ਗੱਲ ਕਰ ਲਈਏ, ਤਾਂ ਹੁਣ ਕੀ ਹੋਰ ਧੱਕਾ ਪੰਜਾਬ ਦੇ ਨਾਲ ਪਾਣੀ ਖੋਹ ਕੇ ਹਰਿਆਣਾ ਕਰਨ ਦੇ ਵਿੱਚ ਕਾਮਯਾਬ ਹੋਵੇਗਾ ਜਾਂ ਫਿਰ ਨਹੀਂ, ਇਹ ਦੇਖਣਾ ਬੇਹੱਦ ਖਾਸ ਹੋਵੇਗਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੀਆਂ ਜਿਹੜੀ ਸਿਆਸੀ ਧਿਰਾਂ ਨੇ ਕੀ ਹੁਣ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਣਗੇ ਜਾਂ ਫਿਰ ਪਾਣੀ ਦੇ ਵਿੱਚ ਮਧਾਣੀ ਪਾ ਕੇ ਦੁੱਧ ਰਿੜਕਣ ਦੀ ਜਿਹੜੀ ਗੱਲ ਕਰਨਗੇ, ਕੀ ਕੁਝ ਕਰਨਗੇ ਹੁਣ ਲੀਡਰ ਪੰਜਾਬ ਦੇ ਵਿੱਚ? ਕੀ ਮੁੱਖ ਮੰਤਰੀ bhagwant mann ਸਿਰਫ ਟਵੀਟਾਂ ਤੱਕ ਹੀ ਉਹਨਾਂ ਨੂੰ ਭੰਡਦੇ ਰਹਿਣਗੇ ਜਾਂ ਫਿਰ ਸੱਚਮੁੱਚ ਜ਼ਮੀਨੀ ਪੱਧਰ ਦੇ ਉੱਤੇ ਕੋਈ ਵੱਡਾ ਐਕਸ਼ਨ ਲੈਣਗੇ, ਜਾਂ ਫਿਰ ਸਿਰਫ ਆਪਣੇ ਮੰਤਰੀਆਂ ਤੋਂ, ਆਪਣੇ ਵਿਧਾਇਕਾਂ ਤੋਂ, ਆਪਣੇ ਪਾਰਟੀ ਦੇ ਵਰਕਰਾਂ ਤੋਂ ਸਿਰਫ ਜਿਹੜਾ ਬਿਆਨਬਾਜ਼ੀ ਜਾਂ ਫਿਰ ਟਵੀਟ ਕਰਵਾ ਕੇ ਹੀ ਇਸ ਲੜਾਈ ਨੂੰ ਇੱਦਾਂ ਖਤਮ ਕਰ ਦੇਣਗੇ? ਕੀ ਕੁਝ ਹੋਵੇਗਾ? ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੁਝ ਅਪਡੇਟ ਆਵੇਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਵੇਖਦੇ ਰਹੋ Puadh TV Punjab. ਧੰਨਵਾਦ।